ਨਾਮਦੇਵ ਜੀ ਦੇ ਅੱਜ ਦੇ ਇਹ 45ਵੇਂ ਖੇਡ ਮੇਲੇ ਦਾ ਦੂਸਰਾ ਦਿਨ, 70 ਕਿਲੋ ਵਜਨ ਦੀ ਗੱਲ ਆ। ਉਧਰ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ। ਮਾਰੋ ਤਾੜੀ, ਮੁੰਡੇ ਨੂੰ ਦਿਓ ਹੱਲਾ ਸ਼ੇਰੀ। ਪੈ ਗਈ ਆ ਕਬੱਡੀ, ਕਹਿੰਦੇ ਵੀ ਜਿੰਦੀ ਆ ਉੱਪਲ ਪਿੰਡ ਆ ਦੁਆਬੇ ਦੀ ਬੁੱਕਲ ਦੇ ਵਿੱਚ ਇਸ ਗੱਭਰੂ ਦਾ, ਜਿਹਦੇ ਨਾਲ ਮੁਕਾਬਲਾ ਹੋਇਆ। ਇਹ ਬੱਲਪੁਰੀਆਂ ਵਾਲਾ ਮੇਰੇ ਪੰਜਾਬੀ ਵੀਰੋ, ਹੰਦਿਆਂ ਦੇ ਵਿੱਚ ਵਿਚਾਲੇ ਦੀ ਟੱਕਰ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਮੇਰੇ। ਔਰ ਬਟਾਲੇ ਦੇ ਵਿੱਚ ਆ, ਬਟਾਲੇ ਦੇ ਕੋਲ ਗੁਰਦੁਆਰਾ ਅੰਚਲ ਸਾਹਿਬ ਦੇ ਕੋਲ ਮਿਸ਼ਰਪੁਰ ਪਿੰਡ ਹੈ, ਜਿੱਥੋਂ ਦੇ ਹਰਗੁਣ ਮੈਸੀ ਦੀਆਂ ਗੱਲਾਂ ਚੱਲਦੀਆਂ ਕਬੱਡੀ ਦੇ ਵਿੱਚ। ਇਹ ਮਿਸ਼ਰਪੁਰੀ ਘੁੱਦੇ ਦੀ ਕਬੱਡੀ ਪੈਂਦੀ ਹੈ। ਦਕੋਹੇ ਵਾਲੇ ਚਾਰ ਜਾਫੀਆਂ ਦੇ ਵਿੱਚੋਂ ਇੱਕ ਹੋ ਗਿਆ ਮੂਹਰੇ, ਪਰਲੇ ਪਾਸੇ ਧੀਰਾ ਔਲਖਾਂ, ਇੱਧਰ ਕਾਬਲ ਸਿੰਘ ਜੀ ਧਰਨਿਓ ਦੇ ਵਿਚਾਲੇ ਸਾਰਾ ਇੰਦਰਜੀਤ ਭਾਅ ਵਾਲਾ ਔਰ ਅਵਤਾਰ ਤੇ ਬਲਕਾਰ ਪੰਡੋਰੀ ਬ੍ਰਦਰਜ਼, ਉਹਨਾਂ ਦਾ ਵੀ ਧੰਨਵਾਦ। ਰੇਡ ਅਗਲੀ ਤੇ ਬੋਲ ਜੋਧਿਆਂ ਵਾਲੇ ਸ਼ਿਵ ਦੇ।
ਇੱਕ ਪਾਸੇ ਟੀਮ ਹੈ ਦਕੋਹਾ ਤੇ ਦੂਸਰੇ ਪਾਸੇ ਟੀਮ ਹੈ ਬਲਪੁਰੀਆਂ। ਮੇਰੇ ਤੋਂ ਸੱਜੇ ਪਾਸੇ ਮੇਰੇ ਵੀਰੋ ਟੀਮ ਹੈ ਜਿਹੜੀ ਉਹ ਦਕੋਹੇ ਦੀ ਹੈ ਤੇ ਸਟੇਜ ਵਾਲੇ ਪਾਸੇ ਬਲਪੁਰੀਆਂ ਦੀ ਟੀਮ ਹੈ। ਬਲਪੁਰੀਆਂ ਦੀ ਟੀਮ ਵੱਲੋਂ ਅਗਲੀ ਰੇਡ ਪਾਉਣ ਦੇ ਵਾਸਤੇ ਗੱਭਰੂ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੇਰੇ ਪੰਜਾਬੀ ਵੀਰੋ, ਜਿਸ ਨੌਜਵਾਨ ਦਾ ਆਕਾਸ਼ਦੀਪ ਨਾਮ ਹੈ। ਆਕਾਸ਼ ਨੂੰ ਦੂਸਰੇ ਪਾਸੇ ਕ੍ਰਿਸ਼ਨਾ ਰਸੂਲਪੁਰੀਆ ਜੱਫਾ ਲਾ ਰਿਹਾ ਹੈ। ਰਸੂਲਪੁਰ ਪਿੰਡ ਦਾ ਕ੍ਰਿਸ਼ਨਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕਿਆ ਹੈ।
ਹੈਲੋ, ਸੋ ਕਲੱਬ ਦੇ ਜਿਹੜਾ ਹਾਕੀ ਦੇ ਮੈਚ ਚੱਲ ਰਹੇ ਸੀ, ਉਹਨਾਂ ਦੇ ਵਿੱਚੋਂ ਤੀਸਰੀ ਚੌਥੀ ਪੋਜੀਸ਼ਨ ਵਾਸਤੇ ਜਿਹੜੇ ਦੋ ਟੀਮਾਂ ਉਹ ਪਹੁੰਚੀਆਂ, ਉਹਨਾਂ ਨੂੰ ਇਨਾਮ ਦੇਣ ਵਾਸਤੇ ਪ੍ਰਾਈਜ਼ ਜਿਹੜੇ ਨਗਦ ਸਨਮਾਨ ਉਹਨਾਂ ਨੂੰ ਕਰਨਗੇ ਗੁਰਨਾਮ ਸਿੰਘ ਜੀ, ਅਠਵਾਲ ਸਾਹਿਬ ਜੀ, ਸਮੁੱਚੀ ਟੀਮ ਆਪਣੀ, ਪ੍ਰਿੰਸੀਪਲ ਸਾਹਿਬ ਨਾਲ ਹੋ। ਤੇ ਇਹ ਇਹਨਾਂ ਦੋਨਾਂ ਟੀਮਾਂ ਜਿਹੜੀਆਂ ਥਰਡ ਤੇ ਫੋਰਥ ਆਈਆਂ ਨੇ ਸਾਡੇ 14 ਅੰਡਰ 14 ਵਰਗ ਦੇ ਵਿੱਚ ਦੋਨੋਂ ਟੀਮਾਂ ਮਹਿਤਾ ਚੌਕ ਤੇ ਬਟਾਲੇ ਦੀਆਂ ਟੀਮਾਂ, ਇਹ ਥਰਡ ਫੋਰਥ ਪੋਜੀਸ਼ਨ ਵਾਸਤੇ, ਫਸਟ ਤੇ ਸੈਕੰਡ ਪੋਜੀਸ਼ਨ ਵਾਸਤੇ ਜਿਹੜਾ ਮੈਚ ਆ ਉਹ ਹੋਣ ਜਾ ਰਿਹਾ। ਹਰਚੋਵਾਲ ਅਕੈਡਮੀ।
ਹੈਲੋ। ਲਓ ਸਾਹਮਣੇ ਪਾਸੇ ਵੇਖਦੇ ਹਾਂ ਕਿ ਜਾਫੀ ਨੌਜਵਾਨ ਜੱਫਾ ਲਾਉਣ ਦੀ ਕਰਦਾ ਟਰਾਈ। ਦੂਸਰੇ ਪਾਸੇ ਜੱਸੀ ਦਕੋਹੇ ਵਾਲਾ, ਇਹ ਆਉਣ ਵਾਲੇ ਸਮੇਂ ਦਾ ਦਕੋਹੇ ਪਿੰਡ ਦਾ ਮਾਣ ਹੈ, ਜਿਹੜੇ ਰੇਡ ਪਾ ਕੇ ਬਿਹਤਰੀਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਰਿਹਾ ਹੈ। ਇੱਕ ਬੇਨਤੀ ਹੈ ਭਾਜੀ, ਜਿਹੜੇ ਪਲੇਅਰ ਭਾਜੀ, ਕਿਸੇ ਪਲੇਅਰ ਨੇ ਕੜਾ ਜੇ ਪਾਇਆ ਤੇ ਲਾ ਲਵੇ ਤੇ ਜੇ ਕੋਈ ਪਲੇਅਰ ਐਕਸਟਰਾ ਗਰਾਊਂਡ ਦੇ ਵਿੱਚ ਹੈ।
ਹੈਲੋ, ਹਾਕੀ ਦਾ ਫਾਈਨਲ ਮੁਕਾਬਲਾ ਰਾਉਂਡ ਗਲਾਸ ਹਾਕੀ ਕਲੱਬ ਹਰਚੋਵਾਲ ਅਤੇ ਹਰਦੋ ਝੰਡੇ ਦੀ ਟੀਮ ਦੇ ਵਿੱਚ ਹੋਣ ਜਾ ਰਿਹਾ, ਬੜਾ ਫਸਵਾਂ ਮੁਕਾਬਲਾ।
ਪਾਣੀ ਵਾਲੇ ਸੇਵਾਦਾਰ ਨੂੰ ਬੇਨਤੀ ਹੈ ਕਿ ਪਾਣੀ ਜਿਹੜਾ ਹੈ ਉਹ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿੱਤਾ ਜਾਵੇ। ਸੇਵਾਦਾਰ ਨੂੰ, ਵੇਟਰ ਵੀਰ ਨੂੰ ਬੇਨਤੀ ਹੈ ਕਿ ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿੱਤਾ ਜਾਵੇ।
ਇਧਰਲੇ ਪਾਸੇ ਮੁੰਡਾ ਸਿੰਘ ਸਰਦਾਰ ਗੁੱਟ ਫੜਦਾ, ਕੈਂਚੀ ਜੜਦਾ, ਨਾਗਵਲ ਜੜ ਦਿੱਤਾ ਨੌਜਵਾਨ ਨੇ ਮੇਰੇ ਮਿੱਤਰੋ, ਨਾਗਵਲ ਪਾ ਦਿੱਤਾ ਹੈ। ਨਾਗਵਲ ਦਾ ਬਜ਼ੁਰਗਾਂ ਨੂੰ ਪਤਾ ਹੋਵੇਗਾ ਕਿ ਕਿਹੋ ਜਿਹਾ ਰੱਸੇ ਨੂੰ ਨਾਗਵਲ ਪੈਂਦਾ ਸੀ। ਜਿੰਨਾ ਪਸ਼ੂ ਮੇਰੇ ਵੀਰੋ ਜ਼ੋਰ ਮਾਰਦਾ, ਜ਼ੋਰ ਮਾਰਦਾ ਹੈ, ਓਨਾ ਹੀ ਉਹ ਮੇਰੇ ਵੀਰੋ ਜਿਹੜਾ ਵਲ ਹੈ ਉਹ ਕੱਸ ਪੈ ਜਾਂਦੀ ਹੈ। ਇਹ ਨੌਜਵਾਨ ਨੇ ਉਸੇ ਦਾ ਵਲ ਮਾਰਿਆ, ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਜਿਹੜੇ ਪਲੇਅਰ ਵਾਧੂ ਆ ਭਾਜੀ ਬਾਹਰ ਆ ਜਾਣਾ ਪਲੀਜ਼, ਇੱਕ ਇੱਕ ਖਿਡਾਰੀ ਜਿਹੜਾ ਹੈ ਉਹ ਨਾਲ ਹੋ ਸਕਦਾ ਟੀਮ ਦੇ, ਬਾਕੀ ਵੀਰ ਜਿਹੜੇ ਆ ਬਾਹਰ ਆ ਜਾਣਾ, ਬੜੀ ਮਿਹਰਬਾਨੀ ਹੋਵੇਗੀ। ਮੇਰਾ ਵੀਰ ਮਨਜੀਤ ਬੁਲਟ ਰਿਆਲ ਹੈ। ਅਗਲੀ ਰੇਡ ਪੰਡਤ ਦੀ ਤੇ ਬੋਲ ਬੁਲਟ ਦੇ।
ਪੰਡਤ ਬੁੱਢਾ ਥੇ ਬਿਆਸ ਦੀ ਧਰਤੀ ਦਾ ਗੱਭਰੂ ਅਗਲੀ ਕਬੱਡੀ ਪਾਉਣ ਲਈ ਵਧਿਆ ਹੈ। ਇੱਧਰ ਬੱਲਪੁਰੀਆਂ ਵਾਲੇ ਧੁੱਦਿਆ ਪੰਜ ਸੱਤ ਨਾਲ ਉਦਾਂ ਹੀ ਆ, ਥੋੜਾ ਜਿਹਾ ਪਛਾਣ ਕਰ ਲਓ ਮੇਰੇ ਵੀਰ। ਉਧਰ ਦਕੋਏ ਵਾਲਿਆਂ ਨੂੰ ਬੇਨਤੀ ਹੈ ਵੀ ਦੂਸਰੀ ਟੀਮ 'ਚ ਚਲੇ ਜਾਓ ਜਾਂ ਹੇਠਾਂ ਬਹਿ ਜਾਓ। ਜਿਹੜੇ ਖੇਡਦੇ ਆ ਸਹੀ ਹੈ, ਜਿਹੜੇ ਖੇਡਦੇ ਨਹੀਂ ਉਹ ਹੇਠਾਂ ਬਹਿ ਜਾਓ ਮੇਰੇ ਵੀਰ।
ਹੈਲੋ ਹੈਲੋ ਭਾਈ ਹਰਜਿੰਦਰ ਸਿੰਘ ਜੀ, ਹਰਜਿੰਦਰ ਸਿੰਘ ਦੁੱਗਾ ਸਾਹਿਬ ਜੀ, ਆ ਜਿਹੜੇ ਸਟੇਜ ਦੇ ਸਾਹਮਣੇ ਬੱਚੇ ਬੈਠੇ ਆ, ਥੋੜੇ ਇੱਧਰ ਹੋ ਜਾਓ। ਸਟੇਜ ਤੋਂ ਸਾਡੇ ਮਹਿਮਾਨਾਂ ਨੂੰ ਦਿਖਾਈ ਨਹੀਂ ਦੇ ਰਿਹਾ। ਆ ਸਟੇਜ ਦੇ ਅੱਗੇ ਕੋਈ ਵੀ ਨਹੀਂ ਹੋਣਗੇ, ਸਾਈਡਾਂ ਵੱਲ ਨੂੰ ਹੋ ਜਾਓ ਥੋੜਾ।
ਸਟੇਜ ਦੇ ਅੱਗੇ ਵੀ ਕੋਈ ਨਾ ਖੜਾ ਹੋਵੇ ਤੇ ਜਿਹੜੇ ਪਲੇਅਰ ਆ ਆਵਾਜ਼ ਯਾਰ ਸੁਣਦੀ ਨਹੀਂ ਇਹਨਾਂ ਨੂੰ ਲੱਗਦਾ। ਉਹ ਜਿਹੜੇ ਅੱਗੇ ਉਹ ਤੇ ਸਹੀ, ਜਿਹੜੇ ਨਹੀਂ ਖੇਡਦੇ ਬਹਿ ਜਾਓ ਯਾਰ ਥੱਲੇ ਹੋ ਕੇ।
ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਕਿ ਉਹ ਸਾਹਮਣੇ ਜਿਹੜਾ ਸਟੇਜ ਵੱਲ ਨੂੰ ਪੀਕਾਂ ਨਾਲ ਮੂੰਹ ਹੈ, ਉਹਨਾਂ ਦੀ ਆਵਾਜ਼ ਜ਼ਿਆਦਾ ਹੈ, ਉਹਦੇ ਕਰਕੇ ਸਾਨੂੰ ਵੀ ਆਪਣੀ ਆਵਾਜ਼ ਨਹੀਂ ਸਮਝ ਆ ਰਹੀ। ਭਾਜੀ ਜਿਹੜੀਆਂ ਪੀਕਾਂ ਲੱਗੀਆਂ ਉਹਨਾਂ ਦੀ ਆਵਾਜ਼ ਘੱਟ ਕਰਿਓ ਤੇ ਬਕਸਿਆਂ ਦੀ ਆਵਾਜ਼ ਵੱਧ ਕਰ ਦਿਓ। ਗੋਲਡੀ ਸਾਊਂਡ।
ਸੋ ਡਾਕਟਰ ਨਰਿੰਦਰ ਸਿੰਘ ਜੀ ਘੁਮਾਣ ਪੱਤਰਕਾਰ ਸਾਡੇ ਕੋਲ ਪਹੁੰਚੇ ਨੇ। ਡਾਕਟਰ ਸਾਹਿਬ ਉਹਨਾਂ ਦੇ ਨਾਲ ਕਰਮਜੀਤ ਸਿੰਘ ਜੀ ਕਪੂਰੇ ਤੋਂ ਸਾਡੇ ਕੋਲ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਲਓ ਸਾਹਮਣੇ ਪਾਸੇ ਰੇਡ ਪਾਉਣ ਦੇ ਵਾਸਤੇ ਨੌਜਵਾਨ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ ਬਲਪੁਰੀਆਂ ਦੀ ਟੀਮ ਦਾ ਖਿਡਾਰੀ। ਦੂਸਰੇ ਪਾਸੇ ਜਾਫੀ ਦਕੋਹੇ ਵਾਲਾ ਕਹਿੰਦਾ ਕਿ ਮੈਂ ਜੱਫਾ ਲਾ ਕੇ ਕਰਾਵਾਂਗਾ ਬੱਲੇ ਬੱਲੇ। ਜਾਫੀ ਤਾਜ ਹੈ ਤੇ ਰੇਡਰ ਦਾ ਵੀ ਆਪਣਾ ਅੰਦਾਜ਼ ਹੈ। ਜਿਸ ਨੌਜਵਾਨ ਨੇ ਰੇਡ ਪਾ ਕੇ ਪੁਆਇੰਟ ਜੋੜਿਆ ਹੈ, ਇਹ ਪ੍ਰੀਤ ਸੀ ਮੇਰੇ ਵੀਰੋ, ਜਿਹਨੇ ਪੁਆਇੰਟ ਆਪਣੀ ਟੀਮ ਦੇ ਵਾਸਤੇ ਧੁੱਗੇ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸਿੰਘ ਸਰਦਾਰ ਦਕੋਹੇ ਵਾਲਾ ਮੇਰੇ ਵੀਰੋ ਵਧਿਆ ਹੋਇਆ ਹੈ। ਦੂਸਰੇ ਪਾਸੇ ਵੀ ਸਿੰਘ ਸਰਦਾਰ, ਇੱਕੋ ਜਿਹੀਆਂ ਦਸਤਾਰਾਂ ਸਿਰਾਂ ਦੇ ਉੱਤੇ, ਇੱਕੋ ਜਿਹੇ ਕੱਦ ਕਾਠ ਨੇ, ਇੱਕੋ ਜਿਹੀ ਉਮਰ ਹੈ। ਤੇ ਲਓ ਸਾਹਮਣੇ ਪਾਸੇ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਰੇਡਰ ਦੇ ਲਈ ਭਾਜ ਜ਼ਰੂਰੀ, ਯਾਰੋ ਜਾਫੀ ਦੇ ਹੱਥ ਪੱਕੇ। ਜਾਫੀ ਉਹੀ ਉਹ ਮੰਨਿਆ ਜਾਂਦਾ ਕਿ ਜਿਹੜਾ ਉੱਡਦੀ ਰੇਡ ਨੂੰ ਡੱਕੇ, ਜਾਫੀ ਉਹੀ ਉਹ ਮੰਨਿਆ ਜਾਂਦਾ ਜਿਹੜਾ ਉੱਡਦੀ ਰੇਡ ਨੂੰ ਡੱਕੇ। ਆ ਜਾਫੀ ਹੈ ਕ੍ਰਿਸ਼ਨ, ਜਿਹਦਾ ਰਸੂਲਪੁਰ ਪਿੰਡ ਹੈ ਨੌਜਵਾਨ ਦਾ, ਜਲਾਲਪੁਰੀਏ ਦੇ ਲਾਗੇ, ਕਹਿੰਦੇ ਮੇਰੇ ਵੀਰੋ ਲੋਹੀਆਂ ਦੇ ਲਾਗੇ, ਸ਼ਾਹਕੋਟ ਦੇ ਲਾਗੇ ਜਲਾਲਪੁਰੀਏ ਪਾਲੇ ਦਾ ਏਰੀਆ ਹੈ। ਇਹ ਉਸ ਇਲਾਕੇ ਦਾ ਜਾਫੀ ਜੱਫਾ ਲਾਉਣ ਦੀ ਟਰਾਈ ਕਰਦਾ, ਨੰਬਰ ਰੇਡਰ ਦਾ, ਰੇਡ ਪੈਂਦੀ ਆ ਤੇ ਵੱਡਾ ਵੀਰ ਬੁਲਟ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਦਕੋਏ ਵਾਲਾ ਨੌਜਵਾਨ ਵਧਿਆ ਹੋਇਆ ਕਬੱਡੀ ਦੇ ਮੈਦਾਨ ਦੇ ਵਿੱਚ।
ਘੁਮਾਣਾ ਦੀ ਧਰਤੀ ਹੈ, ਜੇ ਕਬੱਡੀ ਦੇ ਰਾਹੀਂ ਗੱਲ ਹੋਈ ਤੇ ਘੁਮਾਣਾ ਦਾ ਦੁਨੀਆ ਦੇ ਵਿੱਚ ਨਾਂ ਚੱਲਿਆ ਮੇਰੇ ਵੀਰੋ। ਕਹਿੰਦੇ ਵੀ ਮਹਿੰਦਰਪਾਲ ਪੰਡੋਰੀ ਘੁਮਾਣਾ ਵਾਲੇ ਨੇ 20-22 ਸਾਲ ਮਾਰ ਕੇ ਦੀ ਕਬੱਡੀ ਖੇਲੀ ਤੇ ਘੁਮਾਣਾ ਨੂੰ ਦੁਨੀਆ 'ਚ ਮਸ਼ਹੂਰ ਕੀਤਾ ਹੈ। ਵੀਰ ਜੱਸਾ ਪਹੁੰਚਿਆ ਹੋਇਆ, ਟੌਪ ਦਾ ਜਾਫੀ ਰਿਹਾ, ਕੋਲ ਨੰਗਲ ਪਿੰਡ ਹੈ, ਛੱਪੇ ਦਾ ਗਿੱਦੇ ਦਾ ਨਾਮ ਮੇਰੇ ਵੀਰੋ ਦੁਨੀਆ ਦੀ ਕਬੱਡੀ ਦੇ ਵਿੱਚ ਲਿਆ ਗਿਆ ਹੈ। ਰਾਜੂ ਚੌੜੇ ਵਰਗੇ ਘੁਮਾਣਾ ਵਾਲੇ ਔਰ ਮੇਰੇ ਵੀਰੋ ਚੌੜਿਆਂ ਵਾਲੇ ਮੱਲ ਵਰਗੇ ਔਰ ਕਹਿੰਦੇ ਵੀ ਖਤਰਾਵਾਂ ਵਾਲੇ ਗੋਪੀ ਵਰਗੇ ਔਰ ਕਹਿੰਦੇ ਵੀ ਟੌਪ ਦੇ ਖਿਡਾਰੀਆਂ ਦੇ ਵਿੱਚ ਸੁਖਚੈਨ ਸਿੰਘ ਰਿੰਕੂ ਨੇ ਘੁਮਾਣਾ ਦਾ ਨਾਂ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੈ।
ਹੈਲੋ, ਸਾਡੇ ਕੋਲ ਪਹੁੰਚੇ ਨੇ, ਹੈਲੋ, ਸਾਡੇ ਕੋਲ ਪਹੁੰਚੇ ਨੇ ਡਾਕਟਰ ਸਤਨਾਮ ਸਿੰਘ ਜੀ ਸੱਤੀ ਕਿਸ਼ਨਕੋਟ ਵਾਲੇ, ਬਹੁਤ ਬਹੁਤ ਧੰਨਵਾਦ। ਮਾਈਕ ਸਹਾਇਤਾ ਵੀ ਕਲੱਬ ਦੀ ਕਰ ਰਹੇ ਨੇ, ਕਲੱਬ ਦੇ ਮੈਂਬਰ ਨੇ ਉਹ ਸਾਡੇ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਦਕੋਹੇ ਵਾਲਾ, ਮਾਰਦਾ ਟੱਚ, ਲੈਂਦਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਪੁਆਇੰਟ। ਪੁਆਇੰਟ ਬਾਬਾ ਸੁੱਧਾ ਸਿੰਘ ਸਪੋਰਟਸ ਕਲੱਬ ਦਕੋਹੇ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। 45ਵੀਆਂ ਖੇਡਾਂ ਤੱਕ ਲਿਓ, ਇਹਦਾ ਦੂਸਰਾ ਦਿਨ। ਕੱਲ ਨੂੰ ਮੇਰੇ ਵੀਰੋ ਚਾਰ ਦੁਨੀਆ ਦੀਆਂ ਟੌਪ ਦੀਆਂ ਟੀਮਾਂ ਨੇ ਐਨ ਜ਼ਬਰਦਸਤ ਮੈਚ ਦੇਖਣ ਨੂੰ ਮਿਲਣੇ। ਹੋਵਾ ਹੋਵਾ ਕੇ ਪਹੁੰਚੋ, ਸਾਰੀ ਸੰਗਤ ਨੂੰ ਬੇਨਤੀ ਹੈ। ਉਧਰ ਵੱਜ ਗਈ ਵਿਸਲ, ਧੀਰਾ ਕਹਿੰਦਾ ਵੀ ਪੁਆਇੰਟ ਰੇਡਰ ਦੇ ਹਿੱਸੇ ਹੈ। ਅਗਲੀ ਰੇਡ ਜੱਸੀ ਦੀ ਤੇ ਸ਼ਿਲ ਕਰਦੇ ਮੁੰਡੇ ਦੀ ਗੱਲ।
ਰੱਜ ਕੇ ਸੋਹਣਾ ਸੁਨੱਖਾ ਮੇਰੇ ਵੀਡੀਓ ਦਕੋਹੇ ਪਿੰਡ ਦਾ ਮਾਣ ਮੱਤਾ ਹੈ। ਨੌਜਵਾਨ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਦੂਸਰੇ ਪਾਸੇ ਆ ਸਿੰਘ ਸਰਦਾਰ ਵੀ ਚਟਾਨ ਬਣ ਗਿਆ ਹੈ, ਪਰ ਦਕੋਹੇ ਵਾਲਾ ਜੱਸੀ ਹਵਾ ਹਵਾਈ ਬਣ ਗਿਆ ਹੈ। ਮੁੰਡੇ ਵਾਸਤੇ ਤਾੜੀਆਂ ਬਣਦੀਆਂ, ਮਾਰੋ ਤਾੜੀਆਂ। ਬਹੁਤੇ ਵੀਰ ਕਹਿੰਦੇ ਲੋਈਆਂ ਲੈ ਕੇ ਬੈਠੇ ਹੋਏ ਐ, ਕਿਉਂਕਿ ਮੌਸਮ ਵੀ ਠੰਡ ਦਾ ਹੈ। ਅੱਜ ਮੇਰੇ ਵੀਰੋ ਕਾਫੀ ਧੁੰਦ ਪਈ ਸੀ, ਪਰ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਧੁੱਪ ਨੇ ਮੇਰੇ ਵੀਰੋ ਆਪਣੇ ਰੰਗ ਦਿਖਾਏ ਆ, ਸੂਰਜ ਦੇਵਤਾ ਵੀ ਨਿਕਲ ਆਇਆ ਹੈ। ਤੇ ਆਹ ਖਿਡਾਰੀ ਕਹਿੰਦੇ ਆਉਣ ਵਾਲੇ ਸਮੇਂ ਦੇ ਐ ਚੜ੍ਹਦੇ ਸੂਰਜ ਹੈ, ਹੀਰੇ ਹੈ। ਦੂਸਰੇ ਪਾਸੇ ਜਾਫੀ, ਹੋ ਬੱਲੇ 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 ਬੱਲੇ, ਨੰਬਰ ਜਾਫੀ ਦਾ।
ਇਹ ਬਾਹਰਲਾ ਗੇਟ ਜਿਹੜਾ ਗਰਾਊਂਡ ਦਾ, ਉਹਦੀ ਚਾਬੀ ਜਿਹਦੇ ਕੋਲ ਵੀ ਹੈਗੀ ਆ, ਉਹ ਮਿਲ ਗਈ? ਠੀਕ ਹੈ ਜੀ।
ਜੀ। ਬੱਸ ਵਾਲਾ ਮੇਰੇ ਕੋਲੇ ਵੀ ਆਇਆ ਸੀ, ਕਹਿੰਦਾ ਕਿ ਮੈਂ ਬੱਸ ਲੈ ਕੇ ਜਾਣੀ ਹੈ ਤੇ ਉਹ ਗੇਟ ਖੋਲ ਦਿੱਤਾ ਜਾਵੇ। ਬੱਸ ਵਾਲਿਆ ਤੇਰਾ ਵੀ ਧੰਨਵਾਦ। ਤੇ ਗਰਾਊਂਡ 'ਚ ਵੇਖ ਬੱਸ ਬੱਸ ਹੁੰਦੀ, ਗਰਾਊਂਡ 'ਚ ਵੇਖ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਹੋ ਗਈ, ਬੱਲੇ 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 ਬੱਲੇ, ਹੋਏ ਹੋਏ ਹੋਏ। ਔਰ ਨੰਬਰ ਦਕੋਹੇ ਦਾ, ਦਕੋਹੇ ਦਾ, ਦਕੋਹੇ ਪਿੰਡ ਦੇ ਸਰਦਾਰ ਕੇਵਲ ਸਿੰਘ ਜੀ ਰੰਧਾਵਾ, ਉਹ ਇੰਗਲੈਂਡ ਦੇ ਵਿੱਚ ਕਬੱਡੀ ਫੈਡਰੇਸ਼ਨ ਦੇ ਚੇਅਰਮੈਨ ਰਹੇ ਨੇ ਮੇਰੇ ਮਿੱਤਰੋ, ਇਹ ਵੀ ਮਾਣ ਜਾਂਦਾ ਦਕੋਹੇ ਪਿੰਡ ਨੂੰ। ਤੇ ਹੁਣ ਮੇਰੇ ਵੀਰੋ ਇੰਗਲੈਂਡ ਦੇ ਪ੍ਰਧਾਨ ਜਿਹੜੇ ਹੈ ਉਹ ਬਣੇ ਨੇ ਮੇਰੇ ਪੰਜਾਬੀ ਵੀਰੋ ਕਰਮਜੀਤ ਕੰਮਾ ਜੀ ਔਜਲਾ ਸਾਹਿਬ, ਉਹ ਫੈਡਰੇਸ਼ਨ ਦੇ ਪ੍ਰਧਾਨ ਬਣੇ ਨੇ। ਵੱਡੀਆਂ ਗੱਲਾਂ ਨੇ। ਮਹੰਤਾ ਭਲਵਾਨ ਭਗਤੂਪੁਰੀ ਅਤੇ ਤਾਰੀ ਯੂਕੇ ਭੇੜ ਪੱਤਣ ਪ੍ਰਸਿੱਧ ਖੇਡ ਪ੍ਰਮੋਟਰ ਨਾਲ ਵੀ ਕਹਿੰਦੇ ਵੱਡੇ ਨਾਮ ਨੇ। ਪਰ ਇਧਰਲੇ ਪਾਸੇ ਆਉਣ ਵਾਲੇ ਸਮੇਂ ਦੇ ਨਾਮੀ ਖਿਡਾਰੀ ਖੇਡਦੇ ਆ। ਜਾਫੀ ਕਰਦਾ ਬਲਪੁਰੀਆਂ ਵਾਲਾ ਟਰਾਈ ਤੇ ਰੇਡਰ ਬਿਹਤਰੀਨ ਨੰਬਰ ਜੋੜ ਗਿਆ ਨੰਬਰ ਦਕੋਹੇ ਦਾ। ਅਗਲੀ ਰੇਡ ਪੈਂਦੀ ਆ ਤੇ ਵੱਡਾ ਵੀਰ ਮਨਜੀਤ ਬੁਲਟ ਰਿਆੜ।
ਅਗਲੀ ਕਬੱਡੀ ਪਾਉਣ ਦੇ ਲਈ ਬੱਲਪੁਰੀਆਂ ਦੀ ਧਰਤੀ ਦਾ ਨੌਜਵਾਨ ਵਧਿਆ ਕਬੱਡੀ ਦੇ ਮੈਦਾਨ ਦੇ ਵਿੱਚ। 70 ਫੁੱਟ ਦਾ ਦਾਇਰਾ ਵਿੱਚ ਨੌਜਵਾਨ ਭਿੜਦੇ ਆ, ਲੋਕ ਖੜ ਖੜ ਕੇ ਤੱਕ ਰਿਹਾ ਇਹ ਘੁਮਾਣਾ ਦੇ ਖੇਡ ਮੇਲੇ ਨੂੰ। ਉਧਰ ਅਗਲੀ ਰੇਡ ਪਾਉਣ ਦੇ ਲਈ ਫੇਰ ਨੌਜਵਾਨ ਦਕੋਹੇ ਦੇ ਵੱਲੋਂ ਵਧ ਗਿਆ ਜਾਫੀਆਂ ਦੇ ਵੱਲ। ਚਾਰ ਜਾਫੀਆਂ ਚੋਂ ਕੌਣ ਮੂਹਰੇ ਅੱਗੇ ਜੱਫਾ ਲਾਊਗਾ? ਬੱਲਪੁਰੀਆਂ ਬਟਾਲੇ ਸ਼ਹਿਰ ਦੇ ਕੋਲ ਇਹਨਾਂ ਨੌਜਵਾਨਾਂ ਦਾ ਪਿੰਡ ਹੈ। ਮਾਰਿਆ ਟੱਚ, ਨੰਬਰ ਰੇਡਰ ਦੇ ਹਿੱਸੇ ਹੈ, ਧਾਬੀ ਦੇ ਹਿੱਸੇ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਗੱਭਰੂ ਤਿਆਰ ਹੈ। ਅਗਲੇ ਮੈਚ ਦੀਆਂ ਵੀ ਟੀਮਾਂ ਰੈਡੀ ਹੋ ਕੇ ਭਾਰ ਕਰਾ ਕੇ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਟੀਮਾਂ, ਕਿਉਂਕਿ ਗਰਾਊਂਡ ਫ੍ਰੀ ਨਹੀਂ ਹੋਵੇਗੀ, ਖਾਲੀ ਨਹੀਂ ਹੋਵੇਗੀ, ਲਗਾਤਾਰ ਮੈਚ ਅੱਜ ਦੇ ਦਿਨ ਤੇ। ਆਓ ਸਾਹਮਣੇ ਨੌਜਵਾਨ ਕਾਲੀ ਭਰਤ ਵਾਲਾ ਕਰਦਾ ਮੁਕਾਬਲਾ ਤੇ ਪੁਆਇੰਟ ਬੱਲਪੁਰੀਆਂ ਦੀ ਟੀਮ ਦੇ ਹਿੱਸੇ। ਕਾਬਲ ਸਿੰਘ ਜੀ ਧਰਦੇਵੋਂ ਕਹਿੰਦੇ ਵੀ ਮੇਰੇ ਨਾਨਕਿਆਂ ਦਾ ਨਗਰ ਹੈ, ਬਾਬਾ ਨਾਮਦੇਵ ਜੀ ਦੀ ਚਰਨ ਛੋਹ ਪ੍ਰਾਪਤ ਨਗਰੀ ਘੁਮਾਣ। ਉਧਰ ਗੱਲਾਂ ਚੱਲਦੀਆਂ, ਸਾਹਮਣੇ ਪੈ ਗਈ ਆ ਕਬੱਡੀ ਵਿੱਚ ਮੈਦਾਨ ਦੇ, ਗੋਲ ਜਿਹਾ ਦਾਇਰਾ ਵਿੱਚ ਹੁੰਦੇ ਦੋ ਇਸਦੇ ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਜਾਈਏ ਬਲਹਾਰੇ ਜਿਵੇਂ ਕਾਂਡੇ ਦੀ ਕੱਢੀ ਜੀ।
ਆਪਣਾ ਵਜਨ ਕਰਵਾ ਲੈਣਾ। ਇੱਕ ਪਾਸੇ ਟੀਮ ਹੈ ਬਾਬਾ ਕਾਲਾ ਮਹਿਰ ਕਬੱਡੀ ਕਲੱਬ ਸੰਧਵਾਂ ਤੇ ਦੂਸਰੇ ਪਾਸੇ ਭਗਤ ਨਾਮਦੇਵ ਕਬੱਡੀ ਕਲੱਬ ਘੁਮਾਣ। ਨੈਕਸਟ ਮੈਚ ਦੀਆਂ ਟੀਮਾਂ ਆਪਣਾ ਭਾਰ ਕਰਵਾ ਲੈਣਾ। ਤੇ ਇਧਰਲੇ ਪਾਸੇ ਢੇਰੀਆਂ ਲਾ ਕੇ ਮੁਕਾਬਲਾ, ਹਾਏ ਮੇਰੀ ਜਾਨ, ਖਿੱਲਰ ਗਈ ਭਾਨ, ਭੱਜ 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 ਰੇਡਰਾ ਭੱਜ, ਜਾਫੀ ਕਹਿੰਦਾ ਜਾਣ ਨਹੀਂ ਦੇਣਾ, ਜਾਫੀ ਪੰਡਤ ਦੇ ਰੇਡਰ ਆਓ ਧੁੱਗਾ, ਰੇਡਰ ਧੁੱਗਾ ਤੇ ਦੂਸਰੇ ਪਾਸੇ ਜਾਫੀ ਪੰਡਤ। ਫੈਸਲਾ ਰੈਫਰੀ ਸਾਹਿਬ ਦਾ ਕਿ ਨੰਬਰ ਰੇਡਰ ਦਾ, ਨੰਬਰ ਬਲਪੁਰੀਆਂ ਦਾ। ਅਗਲੀ ਕਬੱਡੀ ਜੱਸੀ ਦਕੋਹੇ ਵਾਲੇ ਦੀ।
ਦਕੋਹੇ ਦੀ ਧਰਤੀ ਦਾ ਜੱਸੀ ਅਗਲੀ ਕਬੱਡੀ ਪਾਉਣ ਦੇ ਲਈ ਤੁਰ ਪਿਆ ਆਪਣੇ ਪਾਲੇ ਦੇ ਵਿੱਚੋਂ। ਸਰਪੰਚ ਸਾਹਿਬ ਇਹਨਾਂ ਨੌਜਵਾਨਾਂ ਨੂੰ ਕਬੱਡੀ ਦੇ ਗੁਰ ਦੱਸਦੇ ਆ। ਦਕੋਹੇ ਦੀ ਧਰਤੀ ਤੇ ਗੱਲਾਂ ਚੱਲਦੀਆਂ ਮੇਰੇ ਵੀਰੋ, ਔਰ ਸਾਹਮਣੇ ਜੱਸੀ ਦੀ ਕਬੱਡੀ ਪੈਂਦੀ ਹੈ। ਤਾਂਬੇ ਨੇ ਦੁਨੀਆ ਦੇ ਵਿੱਚ ਦਕੋਹੇ ਦਾ ਨਾਮ ਮਸ਼ਹੂਰ ਕੀਤਾ ਹੈ। ਕਦੇ ਰਾਜੇ ਦੀਆਂ ਗੱਲਾਂ ਚੱਲੀਆਂ, ਕੋਲ ਕੌੜੇ ਪਿੰਡ ਹੈ, ਕਦੇ ਭੀਰੇ ਨੇ ਮਾਰ ਕੇ ਦੀ ਕਬੱਡੀ ਖੇਲੀ ਕਹਿੰਦੇ ਵੀ ਇੱਧਰ, ਔਰ ਭਗਤੂਪੁਰ ਪਿੰਡ ਦੇ ਗੁਰਮੰਤ ਸਿੰਘ ਮਹੱਤੇ ਦੀਆਂ ਗੱਲਾਂ ਚੱਲਦੀਆਂ ਰਹੀਆਂ ਇਹਨਾਂ ਗਰਾਊਂਡਾਂ ਦੇ ਵਿੱਚ। ਕਦੇ ਹਰਜੀਤ ਬਰਾੜ ਦੀਆਂ ਰੇਡਾਂ, ਰਾਣੇ ਬਾਈ ਦੇ ਜੱਫਿਆਂ ਦੀ ਗੱਲ ਚੱਲੀ ਹੈ। ਘੁਮਾਣਾ ਵਾਲੀ ਗਰਾਊਂਡ ਹੈ ਸਦਾ ਇੱਥੇ ਮੇਰੇ ਵੀਰੋ ਐਨ ਕਬੱਡੀ ਦੀ ਗੱਲ ਕੀਤੀ ਗਈ ਹੈ। ਉਧਰ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਗੱਭਰੂ ਇਹ ਬੱਲਪੁਰੀਆਂ ਦਾ।
Ds 732।
ਚਾਰਾਂ ਵਿੱਚੋਂ ਕੌਣ ਹੋ ਗਿਆ ਮੂਰੇ ਦਕੋਹੇ ਵਾਲਾ ਮੇਰੇ ਪੰਜਾਬੀ ਵੀਰੋ।
Ds 732। ਹਾਂ, 732।
ਖਾਣ ਖਿਲਾਰ ਲਈ ਛਾਤੀ ਰੋਕਣ ਦਾ ਯਤਨ, ਸੱਜੇ ਖੱਬੇ ਉੱਤੇ ਥੱਲੇ ਉੱਡਦੀਆਂ ਧੂੜਾਂ, ਵੱਜਦੀਆਂ ਧੌਲਾਂ, ਪੱਟ ਲਈ ਖੁੱਚ, ਭਰ ਲਿਆ ਕਲਾਵੇ ਵਿੱਚ ਲੱਗਿਆ ਜੱਫਾ, ਨੰਬਰ ਜਾਫੀ ਦੇ ਹਿੱਸੇ।
YouTube, YouTube।
ਅਗਲੀ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਦਕੋਹੇ ਵਾਲਾ, ਤਿੰਨ ਜਾਫੀ ਹੈ, 70 ਕਿਲੋ ਭਾਰ ਦੇ ਹੈ। ਇਹ ਤੋਂ ਬਾਅਦ ਫਿਰ ਓਪਨ ਦੇ ਵਿੱਚ ਸਿੱਧੀ ਗੱਲ ਚੱਲਦੀ ਆ ਮੇਰੇ ਵੀਰੋ, ਔਰ ਓਪਨ ਦੇ ਵਿੱਚ ਦੁਨੀਆ ਦੇ ਸੁਪਰਸਟਾਰਾਂ ਦੇ ਵਿੱਚ ਨਾਂ ਲਏ ਜਾਂਦੇ ਆ। ਅਜੇ ਬਣਨਗੇ, ਅਜੇ ਮੇਰੇ ਵੀਰੋ ਮੰਜ਼ਿਲ ਦਰ ਮੰਜ਼ਿਲ, ਪੌੜੀ ਦਰ ਪੌੜੀ, ਡੰਡਾ ਚੜ੍ਹੀ ਜਾਂਦੇ ਆ, ਫਿਰ ਮੰਜ਼ਿਲਾਂ ਤੇ ਪਹੁੰਚ ਜਾਣਾ ਤੇ ਗੱਲਾਂ ਸਿਰੇ ਦੀਆਂ ਹੋਣੀਆਂ। ਅਗਲੀ ਕਬੱਡੀ ਨੌਜਵਾਨ ਬਲਪੁਰੀਆਂ ਵਾਲੇ ਦੀ, ਬੋਲ ਸ਼ਿਵ ਦੀ।
ਲਓ, ਬਲਪੁਰੀਆਂ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਇੱਕ ਬੇਨਤੀ ਆ ਭਾਜੀ, ਜਿਹੜੇ ਰੇਡਰ ਹੈ ਜਾਂ ਪਲੇਅਰ ਹੈ ਭਾਜੀ, ਇੱਧਰ ਢੇਰੀਆਂ ਲਾਗੋਂ ਘੱਟ ਘੱਟ ਰੱਖਣਾ। ਜਿਹੜੇ ਆ ਢੇਰੀਆਂ ਲਾਗੇ ਪਲੇਅਰ ਪਿੱਛੇ ਪਿੱਛੇ ਆ ਜਾਣ, ਬੜੀ ਮਿਹਰਬਾਨੀ ਹੈ। ਆਓ ਵੇਖੋ ਭਿੜਦੀ ਜਵਾਨੀ ਆ, ਹੋਏ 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 ਹੋਏ, ਥਾਲੀ ਚੋਂ ਲੱਡੂ ਚੱਕਣ ਵਾਲੀ ਗੱਲ ਕੀਤੀ ਆ ਗੱਭਰੂ ਨੇ। ਰੇਡਰ ਕੋਸ਼ਿਸ਼ ਕਰ ਰਿਹਾ, ਜਾਫੀ ਜ਼ੋਰ ਅਜਮਾ ਰਿਹਾ। ਓ ਵਾਹ ਗੱਭਰੂਆ, ਵਾਹ ਗੱਭਰੂਆ। ਇਹ ਕਹਿੰਦੇ ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਆਪਣੀ ਆਈ ਤੇ ਜੱਟ ਸੁਹਾਗੇ ਉੱਤੇ ਮਾਣ ਨਹੀਂ, ਲੰਘ ਜਾਵੇ ਹਾਥੀ ਦਿੰਦਾ ਪੂਛ ਜਾਣ ਦੀ। ਇਹ ਆਪਣੀ ਆਈ ਤੇ ਆਣ ਕੇ ਕਮਾਲ ਦੇ ਜੱਫੇ ਲਾਉਂਦੇ ਐ। ਜੱਟ ਤਾਂ ਕਹਿੰਦੇ ਗੁੜ ਦੀ ਪੇਸੀ ਦੇ ਦਿੰਦਾ ਹੈ, ਪਰ ਗੰਨਾ ਨਹੀਂ ਕਿਸੇ ਨੂੰ ਭੰਨਣ ਦਿੰਦਾ। ਜੱਟ ਕਹਿੰਦੇ ਗੁੜ ਦੀ ਪੇਸੀ ਦੇ ਦਿੰਦਾ ਹੈ, ਪਰ ਗੰਨਾ ਨਹੀਂ ਤੋੜਨ ਦਿੰਦਾ ਹੈ, ਜਦੋਂ ਆਪਣੀ ਆਈ ਤੇ ਕਹਿੰਦੇ ਜੱਟ ਆ ਜਾਵੇ। ਪਰ ਇਹ ਖੇਡਾਂ ਏ, ਇਹਦੇ ਵਿੱਚ ਕੋਈ ਮੇਰੇ ਵੀਰੋ ਜਾਤ ਪਾਤ ਨਹੀਂ ਦੇਖੀ ਜਾਂਦੀ, ਕੋਈ ਰੰਗ ਨਹੀਂ ਦੇਖਿਆ ਜਾਂਦਾ, ਇੱਕੋ ਗਲਾਸ ਦੇ ਵਿੱਚੋਂ ਪਾਣੀ ਪੀਂਦੇ ਐ। ਇਹ ਖੇਡਾਂ ਸਾਨੂੰ ਪਿਆਰ ਇਤਫਾਕ ਸਿਖਾਉਂਦੀਆਂ ਨੇ। ਅੱਜ 45ਵਾਂ ਬਾਬਾ ਨਾਮਦੇਵ ਜੀ ਯਾਦਗਾਰੀ ਖੇਡ ਮੇਲਾ ਹੈ। ਇਹ ਖੇਡ ਮੇਲੇ ਦੇ ਜਿਹੜੇ ਪਹਿਲਾਂ ਸ਼ੁਰੂਆਤ ਕਰਵਾਉਣ ਵਾਲੀਆਂ ਸ਼ਖਸੀਅਤਾਂ ਦੇ ਵਿੱਚ ਸਵਰਗੀ ਸਰਦਾਰ ਜੋਗਿੰਦਰ ਸਿੰਘ ਜੀ ਮਚਰਾਵਾਂ ਸਾਹਿਬ ਹੋਏ ਐ। ਉਹਨਾਂ ਨੂੰ ਸਦਾ ਵੀਰ ਕਲੱਬ ਵਾਲੇ ਕਹਿੰਦੇ ਅਸੀਂ ਯਾਦ ਰੱਖਾਂਗੇ, ਜਿਨ੍ਹਾਂ ਨੇ ਕਹਿੰਦੇ ਖੇਡ ਮੇਲਾ ਸ਼ੁਰੂ ਕੀਤਾ ਸੀ। ਜੋ ਕਲੱਬ ਦੇ ਮੇਰੇ ਵੀਰੋ ਪਹਿਲੇ ਮੇਰੇ ਵੀਰੋ ਪਤਵੰਤੇ ਸੱਜਣ ਹੋਏ ਆ, ਜਿਨ੍ਹਾਂ ਨੇ ਵੱਡੀ ਮਿਹਨਤ ਕੀਤੀ, ਥੋੜੇ ਬਜਟ ਦਾ ਟੂਰਨਾਮੈਂਟ ਕਰਾਇਆ ਤੇ ਅੱਜ ਲੱਖ ਲੱਖ ਦੀ ਗੱਲ ਹੁੰਦੀ ਹੈ, ਵੱਡੇ ਵੱਡੇ ਮੱਲ ਖੇਡਦੇ ਐ। ਸਵਰਗੀ ਸਰਦਾਰ ਜੋਗਿੰਦਰ ਸਿੰਘ ਜੀ ਮਚਰਾਵਾਂ ਸਾਹਿਬ ਜੀ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ। ਲਓ ਸਾਹਮਣੇ ਪਾਸੇ ਜਾਫੀ ਐ ਖਿਲਾਰ ਕੇ ਖੜ ਗਿਆ ਬਾਹਾਂ, ਰੇਡਰ ਕਰਦਾ ਗੱਲਾਂ ਨਾਲ ਹਵਾਵਾਂ, ਪਰ ਉਹ ਵੇਖੋ ਐ ਸੁੱਟ ਲਿਆ, ਕਰਤਾ ਇਕੱਠਾ, ਤੋਲਦਾ ਮੰਡੀ ਬੋਰਡ ਦੇ ਕੰਡੇ ਵਾਂਗਰਾ। ਨੰਬਰ ਸਟਾਪਰ ਦਾ, ਨੰਬਰ ਦਕੋਹੇ ਦਾ, ਰੇਡ ਪੈਂਦੀ ਆ ਵੀਰਾਂ ਕੱਲ ਗੱਲ।
ਉਧਰ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਗੱਭਰੂ ਦਕੋਹੇ ਵਾਲਾ ਵਧਿਆ ਹੋਇਆ ਹੈ। ਚਾਰ ਜਾਫੀ, ਚਾਰਾਂ ਵਿੱਚੋਂ ਕੌਣ ਫੜਦਾ ਮੁੰਡਾ ਬਗਲਾਂ ਤੋਂ, ਰੋਕਣ ਦਾ ਯਤਨ, ਭੱਜ ਤੁਰਿਆ ਧਾਵੀ, ਰੋਕਣ ਦਾ ਯਤਨ ਜਾਫੀ ਦੇ ਵੱਲੋਂ। ਐਨ ਟੱਕਰ ਚੱਲਦੀ ਆ ਮੇਰੇ ਪੰਜਾਬੀ ਵੀਰੋ, ਲੱਗਦਾ ਜ਼ੋਰ ਤੇ ਨੰਬਰ ਬਲਪੁਰੀਆਂ ਦੀ ਟੀਮ ਦੇ ਹਿੱਸੇ ਦੇ ਵਿੱਚ। ਬਲਪੁਰੀਆਂ ਤੇ ਦਕੋਹਾ ਅੱਜ ਦਾ ਪਹਿਲਾ ਮੈਚ। ਦੂਸਰੇ ਮੈਚ ਦੇ ਲਈ ਦੋਵੇਂ ਟੀਮਾਂ ਰੈਡੀ ਹੋ ਗਏ। ਜਲਦੀ ਗਰਾਊਂਡ ਦੇ ਵਿੱਚ ਅਗਲੇ ਮੈਚ ਦੀਆਂ ਟੀਮਾਂ ਜੋ ਨੇ ਰਿਪੋਰਟ ਕਰ ਰਹੇ ਹਨ। ਸਰਦਾਰ ਸਟੂਡੀਓ ਸ਼੍ਰੀ ਹਰਗੋਬਿੰਦਪੁਰ, ਉਹ ਆਪਣੇ ਕੈਮਰੇ ਦੇ ਦੁਆਰਾ ਅੱਜ ਦੇ ਖੇਡ ਮੇਲੇ ਨੂੰ ਔਰ ਅੱਜ ਦੇ ਨਾਲ ਨਿੱਘੀ ਪਲਾਂ ਨੂੰ ਔਰ ਕੈਮਰਾ ਬੰਦ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਰੇਡ ਪੈਂਦੀ ਹੈ ਚਾਰਾਂ ਜਾਫੀਆਂ ਦੇ ਉੱਤੇ, ਰੋਕਣ ਦਾ ਯਤਨ ਫੇਰ ਜਾਫੀ ਵੱਲੋਂ, ਦਕੋਹੇ ਵਾਲੇ ਨੇ ਸਿੱਟ ਲਿਆ ਹੇਠਾਂ, ਲੱਗ ਗਿਆ ਜੱਫਾ ਔਰ ਅਜੇ ਵੀ ਲੱਗਦਾ ਜ਼ੋਰ ਮੇਰੇ ਮਿੱਤਰੋ, ਔਰ ਅਜੇ ਵੀ ਲੱਗਦਾ ਜ਼ੋਰ, ਛੁੱਟਣ ਦਾ ਯਤਨ ਬਾਈ ਦਾ ਪੰਪ।
ਤੇ ਨੰਬਰ ਕਹਿੰਦੇ ਵੀ ਜਾਫੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਜੱਸੀ ਦੀ, ਸ਼ਿਵ ਕਰਦੇ ਗੱਲ ਮੁੰਡੇ।
ਜੱਸੀ ਆ ਗਿਆ ਦਕੋਹੇ ਵਾਲਾ ਜੱਸੀ, ਆਉਣ ਵਾਲੇ ਸਮੇਂ ਦਾ ਹੀਰਾ ਹੈ। ਬਾਬਾ ਨਾਮਦੇਵ ਜੀ ਯਾਦਗਾਰੀ ਖੇਡ ਮੇਲਾ ਹੈ। ਇਹ ਖੇਡ ਮੇਲੇ ਦੇ ਵਿੱਚ ਹਰ ਸੁਪਰਸਟਾਰ ਖਿਡਾਰੀ ਖੇਡ ਚੁੱਕਿਆ ਹੈ। ਹਰਜੀਤ ਬਾਜੇਖਾਨੇ ਤੋਂ ਲੈ ਕੇ ਕਹਿੰਦੇ ਸੁਖਰਾਜ ਕੋਟਲਾ ਨਵਾਬ, ਸ਼ੱਬਾ ਪੱਪੂ, ਇਹ ਸਾਰੇ ਖਿਡਾਰੀ ਜਾਂ ਮੇਰੇ ਵੀਰੋ ਰਾਣੇ ਮੱਝ ਵਰਗੇ ਇਹਨਾਂ ਗਰਾਊਂਡਾਂ ਵਿੱਚ ਖੇਡ ਚੁੱਕੇ ਹੈ। ਅੱਜ ਦੇ ਟਾਈਮ ਵਿੱਚ ਕਹਿੰਦੇ ਸ਼ਾਜੀ ਹੁਣਾਂ ਦਾ ਜਾਂ ਫਰਿਆਦ ਹੁਣਾਂ ਦਾ ਜਾਂ ਮੇਰੇ ਵੀਰੋ ਅੰਬੇ ਦਾ, ਸ਼ੀਲੂ ਹੁਣਾਂ ਦਾ ਨਾਂ ਚੱਲਦਾ ਹੈ, ਉਹ ਵੀ ਖਿਡਾਰੀ ਕੱਲ੍ਹ ਨੂੰ ਖੇਡਦੇ ਦਿਸਣਗੇ। ਸ਼ੰਕਰ ਸੰਧ ਵਾਲਾ ਇਸ ਇਲਾਕੇ ਦਾ ਮਾਣ ਮੱਤਾ ਖਿਡਾਰੀ ਹੈ। ਇਧਰ ਸਰਦਾਰ ਸਟੂਡੀਓ ਵਾਲੇ ਇਸ ਖੇਡ ਮੇਲੇ ਨੂੰ ਆਪਣੇ ਕੈਮਰੇ ਦੀ ਅੱਖ ਵਿੱਚ ਕੈਦ ਕਰ ਰਹੇ ਹੈ। ਨਾਮੀ ਨੇ, ਬਹੁਤ ਪਿਆਰੇ ਵੀਰ ਨੇ ਸਰਦਾਰ ਸਟੂਡੀਓ ਵਾਲੇ ਦਾ ਧੰਨਵਾਦ ਜੀ।
ਜੀ ਸਰਦਾਰ ਜੀ। ਚੇਅਰਮੈਨ ਸੰਮਤੀ ਮੈਂਬਰ ਮੰਗਲ ਸਿੰਘ ਜੀ ਖੁਜਾਲਾ ਸਾਡੇ ਕੋਲ ਪਹੁੰਚੇ ਨੇ। ਮਾਸਟਰ ਜਗੀਰ ਸਿੰਘ ਜੀ ਅੱਤੇਪੁਰ, ਸਾਬਕਾ ਸਰਪੰਚ ਦਿਲਬਾਗ ਸਿੰਘ ਜੀ ਗੰਡੇਕੇ ਵਾਲੇ, ਸਰਪੰਚ ਸਤਨਾਮ ਸਿੰਘ ਜੀ ਸਗਾਵਾਂ ਵਾਲੇ, ਪੰਚਾਇਤ ਮੈਂਬਰ ਲੱਖਾ ਸਿੰਘ ਜੀ ਦਕੋਹੇ ਵਾਲੇ, ਰਣਜੀਤ ਸਿੰਘ ਸਗਰਾਵਾਂ, ਡਾਕਟਰ ਸਤਨਾਮ ਸਿੰਘ ਜੀ ਅੱਤੇਪੁਰ, ਅਮਰਜੀਤ ਸਿੰਘ ਜੀ ਅੱਤੇਪੁਰ, ਨਿਰਮਲ ਸਿੰਘ ਜੀ ਲੱਧਾ ਮੁੰਡਾ ਸਾਡੇ ਕੋਲ ਪਹੁੰਚੇ ਨੇ, ਗੋਪਾਲ ਸਿੰਘ ਜੀ ਭੋਮਾ, ਸਤਨਾਮ ਸਿੰਘ ਜੀ ਭੋਮਾ, ਉਹਨਾਂ ਦਾ ਅਸੀਂ ਕਲੱਬ ਵੱਲੋਂ ਜੀ ਆਇਆਂ ਆਖਦੇ ਹਨ। ਇਸ ਤਰ੍ਹਾਂ ਹੀ ਅਵਤਾਰ ਸਿੰਘ ਜੀ ਮਿੰਟਾ ਢਪਈ ਵਾਲੇ, ਹਰਜੀਤ ਸਿੰਘ ਜੀ ਬਾਠ ਚੂਣੇ ਵਾਲੇ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ। ਕੈਪਟਨ ਸਿੰਘ ਭੰਬੋਈ ਵਾਲੇ, ਮਲਕੀਤ ਸਿੰਘ ਜੀ ਸਗਰਾਉਂ ਵਾਲੇ, ਹਰਦੇਵ ਸਿੰਘ ਜੀ ਬੱਦੋਵਾਲ ਸਰਪੰਚ, ਜਗੀਰ ਸਿੰਘ ਜੀ ਬੋਝਾ, ਜੈਮਲ ਸਿੰਘ ਜੀ ਬੋਲੇਵਾਲ, ਡਾਕਟਰ ਸਤਨਾਮ ਸਿੰਘ ਜੀ ਸੱਤੀ, ਮਨਦੀਪ ਸਿੰਘ ਜੀ ਮਹਿਮਦਪੁਰ ਵਾਲੇ। ਹਾਂਜੀ ਸਰ।
ਲਓ ਸਾਹਮਣੇ ਅਗਲੀ ਰੇਡ ਮੈਦਾਨ ਦੇ ਵਿੱਚ ਦਕੋਹੇ ਵਾਲੇ ਨਾਲ ਟੱਕਰ ਹੈ ਤੇ ਨੰਬਰ ਜੁੜਦਾ ਹੋਇਆ ਰੇਡਰ ਦੇ ਹਿੱਸੇ, ਇੱਕ ਇੱਕ ਦੋ ਦੋ ਪੁਆਇੰਟਾਂ ਦੇ ਫਰਕ ਦੇ ਨਾਲ।